ਪਰ ਕਦੇ ਡਰ ਨਹੀਂ ਲੱਗਾ? ਚਲੋ ਅਸੀਂ ਤਾਂ ਐਡਵੈਂਚਰ ਕਰ ਰਹੇ ਹਾਂ, ਪਰ ਬੱਚਿਆਂ ਦਾ ਡਰ ਨਹੀਂ ਲੱਗਾ ਯਾਰ ਬੱਚੇ ਛੋਟੇ ਆ, ਡਿੱਗ ਸਕਦੇ ਆ, ਸੱਟ ਲੱਗ ਸਕਦੀ ਆ, ਧਰਮ ਪਤਨੀ ਵੀ ਨਾਲ ਆ, ਕਿਤੇ ਨਾ ਕਿਤੇ ਗੱਡੀ ਦੇ ਉੱਤੇ ਵਜ਼ਨ ਜ਼ਿਆਦਾ ਹੈ ਤਾਂ ਪਹਾੜਾਂ ਦੇ ਵਿੱਚ ਲੈ ਕੇ ਜਾਣਾ ਔਖਾ ਪੈ ਸਕਦਾ।
ਭਾਜੀ ਇਸ ਲਈ ਮੈਂ ਅੱਜ ਤੋਂ ਹੀ ਇਹਨਾਂ ਨੂੰ ਦਲੇਰ ਬਣਾਉਣਾ ਚਾਹੁੰਦਾ, ਇਹਨਾਂ ਨੂੰ ਅੱਜ ਤੋਂ ਹੀ ਬਰੇਵਪਣ ਦੇਣਾ ਚਾਹੁੰਦਾ ਵੀ ਅੱਜ ਤੋਂ ਹੀ ਇਹ ਇਹੋ ਜਿਹੇ ਕੰਮ ਕਰਨ ਵੀ ਜਿਹੜਾ ਇਹਨਾਂ ਨੂੰ ਨਸ਼ਿਆਂ ਵੱਲ ਜਾਂ ਹੋਰ ਮਾੜੀ ਸੰਗਤ ਵੱਲ ਜਾਣ ਦਾ ਇਹਨਾਂ ਨੂੰ ਮੌਕਾ ਹੀ ਨਾ ਮਿਲੇ।
ਅੱਛਾ, ਉੱਥੇ ਬੱਚੇ ਜਦ ਪਹੁੰਚੇ ਸੀਗੇ ਉਹ ਵੀ ਖੁਸ਼ ਹੋਏ ਹੋਣਗੇ ਕਿਉਂਕਿ ਪਹਾੜ ਤੇ ਖਾਈਆਂ ਦੇ ਰਸਤੇ ਸੀਗੇ। ਸੋ ਸਭ ਤੋਂ ਪਹਿਲਾਂ ਰਸਤਾ ਕਿਹੜਾ ਸਫ਼ਰ ਕੀਤਾ? ਇੱਕ ਸਿੰਥਨ ਟੌਪ ਸੀਗਾ ਤੇ ਦੂਸਰੀ ਪਹਾੜੀ ਤੇ, ਪਹਿਲੇ ਕਿਹੜੇ ਰਸਤੇ ਗਏ ਸੀਗੇ? ਮੁਸ਼ਕਲ ਕਿਹੜੀ ਲੱਗੀ? ਕਿ ਅਸਲ ਦੇ ਵਿੱਚ ਲੋਕਾਂ ਨੇ ਕਿਹਾ ਤਾਂ ਹੈ ਕਿ ਗਲਤ ਪੰਗਾ ਲੈ ਲਿਆ, ਪਰ ਲੱਗਦਾ ਕਿ ਪੰਗਾ ਗਲਤ ਸੀ ਜਾਂ ਸਹੀ ਸੀਗਾ?
ਗਲਤ ਸੀਗਾ। ਜੇ ਮਤਲਬ ਆਰਾਮ ਨਾਲ ਬਹਿ ਕੇ ਸੋਚਾਂ ਤਾਂ ਫਿਰ ਗਲਤ ਸੀਗਾ, ਪਰ ਜਦੋਂ ਤੋਂ ਇੱਦਾਂ ਮਤਲਬ ਤੁਸੀਂ ਘਰ ਆਉਂਦੇ ਜੇ ਬੜਾ ਅੱਛਾ ਲੱਗਦਾ ਮਨ ਨੂੰ। ਮੇਰੇ ਬੱਚਿਆਂ ਨੇ ਬਹੁਤ ਮਤਲਬ ਉੱਥੇ ਇੰਜੋਏ ਕੀਤਾ ਬਹੁਤ ਜ਼ਿਆਦਾ। ਗੱਡੀ 'ਤੇ ਵੀ ਜਾਈਦਾ ਪਰ ਗੱਡੀ 'ਤੇ ਇੰਨਾ ਜ਼ਿਆਦਾ ਇੰਜੋਏ ਨਹੀਂ ਕਰਦੇ, ਸੁੱਤੇ ਰਹਿੰਦੇ ਆ। ਠੀਕ ਹੈ ਜੀ, ਗੱਡੀ ਕਿਤੇ ਖਲੋਤੀ ਤੇ ਉਤਰ ਗਏ ਬਾਹਰ ਤੇ ਚਲੋ ਵੇਖ ਵਾਖ ਲਿਆ। ਪਰ ਜਿਹੜਾ ਰਸਤੇ ਦਾ ਸਫ਼ਰ ਆ ਨਾ, ਮਜ਼ਾ ਰਸਤੇ ਦਾ, ਕਹਿੰਦੇ ਨਾ ਮੰਜ਼ਿਲ ਦਾ ਮਜ਼ਾ ਨਹੀਂ ਹੁੰਦਾ, ਰਸਤੇ ਦਾ ਮਜ਼ਾ ਹੁੰਦਾ, ਉਹ ਮਜ਼ਾ ਸਾਨੂੰ ਐਰਕੀ ਉਹ ਮਿਲ ਮਜ਼ਾ ਮਿਲਿਆ।
ਕਿਵੇਂ ਦਾ ਲੱਗਾ ਉੱਥੇ? ਡਰ ਲੱਗਦਾ ਸੀ ਜਾਂ ਖੁਸ਼ ਹੁੰਦੇ ਸੀਗੇ?
ਮੈਨੂੰ ਤੇ ਬਹੁਤ ਲੱਗਾ ਹੀ ਨਹੀਂ ਡਰ।
ਡਰ ਨਹੀਂ ਲੱਗਾ, ਖੁਸ਼ ਹੋਏ ਸੀਗੇ?
ਹਾਂਜੀ।
ਫਿਰ ਜਾਓਗੇ ਇਸ ਤਰ੍ਹਾਂ ਕਿਤੇ ਜਾਂ ਇਸ ਤੋਂ ਵੀ ਉੱਪਰ ਪਹਾੜੀ ਤੇ ਜਾਓਗੇ?
ਇਸ ਤੋਂ ਵੀ ਉੱਪਰ ਅਸੀਂ ਤੇ ਜਾਵਾਂਗੇ ਪਹਾੜੀ ਤੇ।
ਦੇਖਦੇ ਸੀ ਨਾ, ਦੋ ਬੱਚੇ, ਇੰਨੇ ਛੋਟੇ ਛੋਟੇ ਬੱਚੇ ਲੈ ਕੇ ਆ ਗਏ ਜੇ ਤੁਸੀਂ, ਅੱਗੇ ਨਾ ਜਾਓ, ਅੱਗੇ ਠੰਡ ਬਹੁਤ ਹੋ ਜਾਂਦੀ, ਬਰਫੀਲੀ ਹਵਾ ਏ। ਤੇ ਅਸੀਂ ਕਿਹਾ ਨਹੀਂ, ਅਸੀਂ ਜਾਣਾ, ਹੁਣ ਅਸੀਂ ਇੱਥੋਂ ਤੱਕ ਆ ਗਏ ਹਾਂ ਨੱਥਾ ਟੋਪ ਤੱਕ, ਤਾਂ ਅੱਗੇ ਵੀ ਚੱਲਦੇ ਹਾਂ, ਸਿੰਥਨ ਟੋਪ ਵਗੈਰਾ ਸਾਰੇ ਪਾਸੇ। ਅਸੀਂ ਕਿਹਾ ਨਹੀਂ, ਹੁਣ ਜਾਵਾਂਗੇ ਜਾਵਾਂਗੇ।
ਅੱਛਾ, ਜਦੋਂ ਲੋਕੀ ਮਨਾ ਕਰਦੇ ਸੀ ਉਦੋਂ ਡਰ ਲੱਗਦਾ ਹੈ ਕਿ ਵਾਪਸੀ ਪਾ ਲਈਏ ਕਿ ਹੌਸਲਾ ਹੋਰ ਬੁਲੰਦ ਹੁੰਦਾ ਸੀਗਾ ਹੁਣ ਤੇ ਅੱਗੇ ਤੱਕ ਜਾ ਕੇ ਆਣਾ?
ਨਹੀਂ, ਹੌਸਲਾ ਤੇ ਬੁਲੰਦ ਹੁੰਦਾ ਸੀ, ਪਰ ਇੱਕ ਡਰ ਵੀ ਜ਼ਰੂਰ ਲੱਗਦਾ ਸੀਗਾ, ਕਿਉਂਕਿ ਜਦੋਂ ਅਸੀਂ ਨੱਤ ਮੈਂ ਉਹੀ ਗੱਲ ਕਰ ਰਿਹਾ ਵੀ ਜਦੋਂ ਅਸੀਂ ਨੱਥਾ ਟੌਪ ਪਹੁੰਚੇ ਸੀ ਨਾ, ਉੱਥੇ ਮਤਲਬ ਅਸੀਂ ਦਸ ਕੁ ਮਿੰਟ ਖਲੋ ਕੇ ਜਦੋਂ ਸਾਹਮਣੇ ਪਹਾੜੀ ਆਉਂਦੀ ਨਾ ਤੁਹਾਡੀ ਨਿਗਾਹ ਦੇ ਵਿੱਚ, ਜਦੋਂ ਯੂ ਟਰਨ ਲੈਂਦੇ ਜਦ ਪਹਾੜੀ ਸਾਹਮਣੇ ਆ ਜਾਂਦੀ ਆ, ਉਦੋਂ ਮਤਲਬ ਇੱਦਾਂ ਲੱਗਦਾ ਵੀ ਇਹਦੇ ਬਾਹਰ ਕਦੇ ਦੁਨੀਆ ਹੈ ਹੀ ਨਹੀਂ ਗੀ। ਗਲਤ ਪੰਗਾ ਸਿਰਫ ਇੱਕ ਨਾ ਸਕੂਟਰੀ ਤੇ ਇੱਕ ਡੇਢ ਸਾਲ ਦੀ ਬੱਚੀ ਕਰਕੇ ਸੀਗਾ, ਬਾਕੀ ਉੱਥੇ ਆਮ ਲੋਕ ਜਾਂਦੇ ਵੀ ਨੇ। ਅਤੇ ਕਈ ਲੋਕ ਮੈਨੂੰ ਮੇਰੇ ਕਮੈਂਟਾਂ 'ਚ ਕਹਿੰਦੇ ਵੀ ਆ ਵੀ ਕੋਈ ਗੱਲ ਨਹੀਂ, ਉੱਥੇ ਅਸੀਂ ਵੀ ਜਾ ਕੇ ਆਏ ਹਾਂ। ਪਰ ਗੱਲ ਇਹ ਵੀ ਡੇਢ ਸਾਲ ਦੀ ਬੱਚੀ ਔਰ ਉੱਪਰੋਂ ਸਕੂਟਰੀ, ਉੱਪਰੋਂ ਨੱਥਾ ਟੋਪ ਦੀ ਜਿਹੜੀ ਬਰਫ਼ ਹਵਾ ਆ ਨਾ, ਬਗੈਰ ਬਰਫ਼ ਤੋਂ ਹੀ ਇੰਨੀ ਠੰਡੀ ਹਵਾ ਆ ਨਾ, ਹੱਡ ਚੀਰਵੀਂ ਹਵਾ ਆ। ਜਦੋਂ ਅਸੀਂ ਉੱਥੋਂ ਨੱਥਾ ਟੋਪ ਤੋਂ ਉਤਰੋਂ, ਜਦੋਂ ਤੁਸੀਂ ਪਤਨੀ ਟੋਪ ਤੋਂ ਨੱਥਾ ਟੋਪ ਤੋਂ ਨੱਥਾ ਟੋਪ ਸਰਾਂਸਰ ਜਾਂਦੇ ਨਾ, ਤੁਹਾਨੂੰ ਫੇਰ ਉਸੇ ਰਸਤੇ ਹੀ ਵਾਪਸ ਆਉਣਾ ਪੈਂਦਾ ਆ। ਇਸ ਸਫ਼ਰ ਦਾ ਜਿਹੜਾ ਰੋਮਾਂਚਕਤਾ ਤੇ ਉਹ ਇਹੀ ਆ ਵੀ ਘੁੰਮ ਘੁਮਾ ਕੇ ਫੇਰ ਉੱਥੇ ਹੀ ਵਾਪਸ ਆਉਣਾ ਪੈਂਦਾ। ਜਦੋਂ ਅਸੀਂ ਸਨਾਸਰ ਪਹੁੰਚੇ, ਸਾਨੂੰ ਭਾਜੀ ਉੱਥੇ ਵੀ ਬੜੇ ਲੋਕਾਂ ਨੇ ਟੋਕਿਆ। ਅਸੀਂ ਕਿਸੇ ਦੇ ਰੋਟੀ ਖਾਣ ਬਹਿਣਾ, ਕਿਤੇ ਵੀ ਕੁਛ ਵੀ ਬਹਿਣਾ, ਸਾਨੂੰ ਸਰ ਨੇ ਟੋਕਣਾ ਵੀ ਪਹੁੰਚ ਕਿੱਦਾਂ ਗਏ ਤੁਸੀਂ ਭਾਜੀ ਇੱਥੇ ਬੱਚਿਆਂ ਨੂੰ ਲੈ ਕੇ, ਡੇਢ ਸਾਲ ਦੇ ਬੱਚਿਆਂ ਨੂੰ ਲੈ ਕੇ। ਸਾਨੂੰ ਮਤਲਬ ਇਹ ਹੁੰਦਾ ਸੀ ਵੀ ਯਾਰ ਇੰਨਾ ਕਿਹੜਾ ਅਸੀਂ ਪਹਾੜ ਤੋੜ ਲਿਆ। ਪਰ ਜਦੋਂ ਅਸੀਂ ਵਾਪਸ ਆਏ ਨਾ ਫਿਰ ਦੁਬਾਰਾ, ਮੈਂ ਆਪਣੀ ਵਾਈਫ ਨਾਲ ਸਲਾਹ ਕੀਤੀ, ਯਾਰ ਇੰਨਾ ਕੁਛ ਕਰਨ ਦੇ ਆ ਲੋਕੀ, ਸਾਨੂੰ ਇੰਨਾ ਡਾਂਟਣ ਦੇ ਆ, ਇੰਨਾ ਕੁਛ ਕਹਿਣ ਦੇ ਆ, ਇੱਕ ਵਾਰੀ ਕੰਫਰਮ ਤੇ ਕਰੀਏ ਵਾਕਈ ਕੋਈ ਨਹੀਂ ਆਇਆ।
ਜਿੱਥੇ ਆਫ-ਰੋਡਿੰਗ ਵੱਡੀਆਂ ਗੱਡੀਆਂ ਵੀ ਜਵਾਬ ਦੇ ਦਿੰਦੀਆਂ ਨੇ, ਉੱਥੇ ਅੰਮ੍ਰਿਤਸਰ ਦਾ ਇਹ ਨੌਜਵਾਨ ਪਰਿਵਾਰ ਦੇ ਨਾਲ ਤੇ ਚਾਰ ਸਾਲ ਦੇ ਬੱਚੇ ਦੇ ਨਾਲ ਪਹਾੜਾਂ ਦੇ ਉੱਤੇ ਐਕਟਿਵਾ ਤੇ ਆਫ-ਰੋਡਿੰਗ ਕਰਕੇ ਆਇਆ। ਗੱਲਬਾਤ ਕਰਦੇ ਹਾਂ ਕਿਉਂਕਿ ਚਰਚਾ ਦੇ ਵਿੱਚ ਆਇਆ ਹੋਇਆ ਇਹ ਨੌਜਵਾਨ ਕਿ ਕਿਵੇਂ ਪਰਿਵਾਰ ਦੇ ਨਾਲ ਆਫ-ਰੋਡਿੰਗ ਕਰਕੇ ਆਇਆ, ਉਹ ਵੀ ਐਕਟਿਵਾ ਦੇ ਉੱਤੇ। ਜਦ ਉੱਥੇ ਨੌਜਵਾਨ ਪਹੁੰਚਦਾ ਤਾਂ ਉੱਥੋਂ ਲੋਕਾਂ ਵੱਲੋਂ ਗਲਤ ਦੱਸਿਆ ਜਾਂਦਾ ਕਿ ਤੁਸੀਂ ਗਲਤ ਜਗ੍ਹਾ ਤੇ ਆ ਗਏ ਹੋ, ਐਕਟਿਵਾ ਦੇ ਉੱਤੇ ਬੱਚਿਆਂ ਦੇ ਨਾਲ ਇੱਥੇ ਸਫ਼ਰ ਕਰਨਾ ਬੜਾ ਮੁਸ਼ਕਲ ਪੈ ਸਕਦਾ, ਤੁਹਾਨੂੰ ਮਹਿੰਗਾ ਪੈ ਸਕਦਾ। ਗੱਲਬਾਤ ਕਰ ਦਿੰਦੇ ਆ ਨੌਜਵਾਨਾਂ। ਭਾਜੀ, ਕਿਵੇਂ ਦਾ ਸਫ਼ਰ ਰਿਹਾ, ਕੀ ਕੀ ਐਕਸਪੀਰੀਅੰਸ ਗੇਨ ਹੋਇਆ ਉੱਥੋਂ ਤੇ ਕਿਵੇਂ ਸੋਚਿਆ ਸੀਗਾ ਕਿ ਐਕਟਿਵਾ ਤੇ ਪਰਿਵਾਰ ਦੇ ਨਾਲ ਜਾਣਾ ਚਾਹੀਦਾ, ਛੋਟੇ ਬੱਚਿਆਂ ਦੇ ਨਾਲ ਜਾਣਾ ਚਾਹੀਦਾ?
ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਧੰਨਵਾਦ ਕਰਦਾ ਤੁਹਾਡਾ ਤੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ, ਜਿਨ੍ਹਾਂ ਨੇ ਇਹ ਸਿਹਰਾ ਮੇਰੇ ਗਲ ਪਾਇਆ ਆ। ਤੇ ਅਸੀਂ ਹੋਲੀਆਂ ਹੋਲੀਆਂ ਤੇ ਹਰ ਮੇ- ਮਤਲਬ ਹਰ ਸਾਲ ਸਾਡੀ ਫੈਕਟਰੀ ਨੂੰ ਛੁੱਟੀਆਂ ਹੁੰਦੀਆਂ ਹੋਲੀਆਂ ਤੇ ਚਾਰ ਪੰਜ ਦਿਨ ਦੀਆਂ, ਕਿਤੇ ਨਾ ਕਿਤੇ ਜਾਂਦੇ ਆਉਂਦੇ ਰਹੀਦਾ। ਪਰ ਮੈਂ ਕਦੀ ਹੋਲੇ ਮਹੱਲਾ ਸਾਹਿਬ ਕਦੀ ਮੈਂ ਹੋਲੀਆਂ ਤੇ ਨਹੀਂ ਗਿਆ, ਕਿਉਂਕਿ ਤੁਹਾਨੂੰ ਪੰਜਾਬ ਦਾ ਮਾਹੌਲ ਪਤਾ ਹੀ ਆ ਵੀ ਜਿੱਦਾਂ ਉੱਥੇ ਆਪਣੇ ਪੰਜਾਬੀ ਜਾ ਕੇ ਜਾਂ ਲਫੰਡਰਬਾਜੀ ਕਰਦੇ ਨੇ ਤੇ ਹੁੱਲੜਬਾਜੀ ਕਰਦੇ ਨੇ, ਮੈਨੂੰ ਉੱਥੇ ਜਾਣਾ ਚੰਗਾ ਨਹੀਂ ਲੱਗਦਾ ਇਹਨਾਂ ਦਿਨਾਂ 'ਚ। ਨਾਲੇ ਮੈਂ ਇਹਨਾਂ ਦਿਨਾਂ ਜੇ ਉੱਥੇ ਜਾਵਾਂਗਾ ਤਾਂ ਆਪਣੇ ਬੱਚਿਆਂ ਨੂੰ ਇਤਿਹਾਸ ਨਹੀਂ ਸੁਣਾ ਪਾਵਾਂਗਾ। ਇਸ ਲਈ ਮੈਂ ਕਿਤੇ ਹੋਰ ਕੋਸ਼ਿਸ਼ ਕਰਦਾ ਵੀ ਕਿਤੇ ਹੋਰ ਜਾਇਆ ਜਾਵੇ। ਤੇ ਇਸ ਵਾਰ ਅਸੀਂ ਕਸ਼ਮੀਰ ਦੀਆਂ ਦੋ ਚੋਟੀਆਂ ਸਰ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਕਰਕੇ ਵੀ ਆਏ ਹਾਂ। ਇੱਕ ਚੋਟੀ ਹੈ ਜੀ ਸਿੰਥਨ ਟੌਪ ਤੇ ਦੂਜੀ ਚੋਟੀ ਹੈ ਜੀ ਨੱਥਾ ਟੌਪ।
ਤੇ ਭਾਈ ਸਾਹਿਬ, ਨੱਥਾ ਟੋਪ ਤੇ ਸਿੰਥਨ ਟੋਪ ਦਾ ਫਰਕ ਕੀ ਹੈ, ਕਿਹੜੀ ਜ਼ਿਆਦਾ ਮੁਸ਼ਕਿਲ ਸੀਗੀ ਤੇ ਲੋਕਾਂ ਨੇ ਉੱਥੇ ਕੀ ਜਵਾਬ ਦਿੱਤੇ, ਉਸ ਨੂੰ ਸੀਰੀਅਸ ਦੇ ਵਿੱਚ ਲਿਆ ਗਿਆ ਜਾਂ ਲੱਗਦਾ ਕਿ ਗਲਤ ਸਟੈਪ ਚੱਕ ਲਿਆ ਸੀ?
ਉੱਚੀ ਚੋਟੀ ਤੇ ਵੈਸੇ ਜੇ ਉੱਦਾਂ ਮੀਟਰ ਦਾ ਹੀ ਮੰਨੀਏ ਤੇ ਸਾਢੇ ਬਾਰਾਂ ਸੌ ਫੁੱਟ ਸਿੰਥਨ ਟੌਪ ਦੀ ਆ, ਪਰ ਜਿਹੜੀ ਨੀਵੀਂ ਚੋਟੀ ਆ ਉਹ ਹੈਗੀ ਆ ਨੱਥਾ ਟੌਪ।
ਇਹ ਦੋਨੋਂ ਕਸ਼ਮੀਰ ਦੇ ਵਿੱਚ ਨੇ?
ਇੱਕ ਹੈਗੀ ਜੰਮੂ ਤੇ ਇੱਕ ਹੈਗੀ ਕਸ਼ਮੀਰ। ਜੰਮੂ ਕਸ਼ਮੀਰ ਤੁਸੀਂ ਕਹਿ ਸਕਦੇ ਵੀ ਇਹ ਜੰਮੂ ਕਸ਼ਮੀਰ ਦੀਆਂ ਚੋਟੀਆਂ ਨੇ ਦੋ। ਜਿਹੜੀ ਸਿੰਥਨ ਟੌਪ ਆ ਉਹ ਸਾਨੂੰ ਇੰਨੀ ਫੀਲ ਨਹੀਂ ਕਰਾਉਂਦੀ, ਠੀਕ ਹੈ ਨਾ, ਕਿਉਂਕਿ ਉੱਥੇ ਮਤਲਬ ਹਵਾ ਬਹੁਤ ਠੀਕ ਆ, ਜ਼ਿਆਦਾ ਨਹੀਂ ਗੀ। ਪਰ ਜਿਹੜੀ ਨੱਥਾ ਟੌਪ ਆ ਨਾ, ਉਹ ਘੱਟ ਉਚਾਈ ਵੀ ਘੱਟ ਹੋਣ ਦੇ ਬਾਵਜੂਦ ਬਹੁਤ ਜ਼ਿਆਦਾ ਹਵਾ ਆ। ਹਵਾ ਇਹੋ ਜਿਹੀ ਵੀ ਹੱਡਾਂ 'ਚੋਂ ਚੀਰਦੀ ਜਾਂਦੀ ਹਵਾ, ਬਹੁਤ ਜ਼ਿਆਦਾ ਮਤਲਬ ਉੱਥੋਂ ਦੀ ਖਤਰਨਾਕ ਆ। ਤੇ ਸਾਨੂੰ ਉੱਥੋਂ ਦੇ ਲੋਕਾਂ ਨੇ ਬਹੁਤ ਕੋਸਿਆ, ਕਿਤੇ ਪੈਟਰੋਲ ਪਵਾਈਦਾ ਸੀ ਉਹ ਵੀ ਸਾਡੇ ਅੱਗੇ ਹੱਥ ਜੋੜਦੇ ਸੀ ਵੀ ਨਾ ਜਾਓ, ਨਾ ਜਾਓ, ਨਾ ਜਾਓ। ਫਿਰ ਕਿਤੇ ਫੌਜੀ ਜਾਂ ਦੁਕਾਨਦਾਰ ਜਿਹੜਾ ਜਿਹੜਾ ਵੀ ਸਾਨੂੰ ਰਸਤੇ 'ਚ ਮਿਲਦਾ ਸੀ ਸਾਨੂੰ ਕਹਿੰਦਾ ਸੀ ਭਾਈ ਜੇ ਤੇ ਆਉਣਾ ਤੇ ਗੱਡੀ ਜਾਓ, ਸਕੂਟਰੀ ਵਾਲਾ ਕੰਮ ਇੱਥੇ ਨਹੀਂ ਹੈਗਾ।
ਜੇ ਮੋਟਰਸਾਈਕਲ ਤੇ ਅਸੀਂ ਮੰਨਦੇ ਹਾਂ ਕਿਤੇ ਨਾ ਕਿਤੇ ਸਫ਼ਰ ਸੌਖਾ ਹੋ ਜਾਂਦਾ ਕਿਉਂਕਿ ਪਹਾੜੀਆਂ ਦੇ ਵਿੱਚ ਕਾਫੀ ਰਸਤਾ ਹੋ ਜਾਂਦਾ ਜਿੱਥੇ ਗੱਡੀ ਨਹੀਂ ਚੱਲ ਪਾਉਂਦੀ, ਪਰ ਤੁਸੀਂ ਐਕਟਿਵਾ ਦੇ ਉੱਤੇ ਜੋ ਕਿ ਬੱਚੇ ਦੇ ਨਾਲ ਧਰਮ ਪਤਨੀ ਵੀ ਸੀਗੇ, ਛੋਟੇ ਬੱਚੇ ਦੇ ਨਾਲ ਸਫ਼ਰ ਦੇ ਵਿੱਚ ਕਿੰਨੀ ਕੁ ਮੁਸ਼ਕਿਲ ਸੀਗੀ?
ਮੁਸ਼ਕਿਲ ਤੇ ਸੀਗੀ ਜੀ, ਕਿਉਂਕਿ ਇੰਨਾ ਹੀ ਜ਼ਿਆਦਾ ਸੋਚਿਆ ਨਹੀਂ ਸੀਗਾ ਵੀ ਜਿੰਨਾ ਸਾਡੇ ਨਾਲ ਹੋ ਗਿਆ। ਮੁਸ਼ਕਿਲ ਮੈਨੂੰ ਬਹੁਤ ਆਈ ਆ, ਪਰ ਚਲੋ ਮਹਾਰਾਜ ਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਿਰ ਹੱਥ ਮੇਰੇ ਸਿਰ 'ਤੇ ਰਿਹਾ ਅਤੇ ਮੈਂ ਇਹ ਚੀਜ਼ਾਂ ਮਤਲਬ ਆਸਾਨੀ ਨਾਲ ਸਰ ਕਰਕੇ ਆ ਗਿਆ ਆ। ਮੋਟਰਸਾਈਕਲ ਨਾਲ ਅਤੇ ਸਕੂਟਰੀ ਦੇ ਨਾਲ ਬਹੁਤ ਫਰਕ ਆ। ਮੋਟਰਸਾਈਕਲ ਤੁਸੀਂ ਜਦੋਂ ਗੇਅਰ ਚੇਂਜ ਕਰਦੇ ਜੇ ਨਾ, ਤੁਹਾਡੀਆਂ ਲੱਤਾਂ ਬਾਹਾਂ ਦੁਖਦੀਆਂ ਰਹਿੰਦੀਆਂ ਆ। ਸਕੂਟਰੀ ਦੇ ਨਾਲ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ। ਜਦੋਂ ਤੁਸੀਂ ਆਟੋਮੈਟਿਕ ਗੱਡੀ ਚਲਾਉਂਦੇ ਜੇ ਨਾ, ਸਪੈਸ਼ਲੀ ਜਿਹੜੀ ਇਹ ਮੇਰੇ ਕੋਲ ਯਾਮਾਹਾ ਦੀ ਸਕੂਟਰੀ ਹੈ ਨਾ, ਇਹ ਮੈਂ ਨਵੀਂ ਲਈ ਸੀ ਕਿ ਤਕਰੀਬਨ ਤਿੰਨ ਚਾਰ ਮਹੀਨੇ ਹੋ ਗਏ ਆ, ਅਤੇ ਬਹੁਤ ਵਧੀਆ ਮੈਨੂੰ ਸਕੂਟਰੀ ਹੈ, ਆਟੋਮੈਟਿਕ ਗੱਡੀ ਦਾ ਫੀਲ ਕਰਾਉਂਦੀ ਹੈ ਇਹ ਸਕੂਟਰੀ ਮੈਨੂੰ।
ਪਰ ਕਦੇ ਡਰ ਨਹੀਂ ਲੱਗਾ? ਚਲੋ ਅਸੀਂ ਤਾਂ ਐਡਵੈਂਚਰ ਕਰ ਰਹੇ ਹਾਂ, ਪਰ ਬੱਚਿਆਂ ਦਾ ਡਰ ਨਹੀਂ ਲੱਗਾ ਯਾਰ ਬੱਚੇ ਛੋਟੇ ਆ, ਡਿੱਗ ਸਕਦੇ ਆ, ਸੱਟ ਲੱਗ ਸਕਦੀ ਆ, ਧਰਮ ਪਤਨੀ ਵੀ ਨਾਲ ਆ, ਕਿਤੇ ਨਾ ਕਿਤੇ ਗੱਡੀ ਦੇ ਉੱਤੇ ਵਜ਼ਨ ਜ਼ਿਆਦਾ ਹੈ ਤਾਂ ਪਹਾੜਾਂ ਦੇ ਵਿੱਚ ਲੈ ਕੇ ਜਾਣਾ ਔਖਾ ਪੈ ਸਕਦਾ?
ਭਾਜੀ, ਇਸ ਕੰਮ ਨਾਲ ਤੇ ਔਖਾ ਇੰਨਾ ਵੀ ਹਾਂ ਵੀ ਮੇਰਾ ਬੱਚਾ ਜਾਂ ਮੇਰੀ ਬੱਚੀ ਕੱਲ੍ਹ ਨੂੰ ਜਾ ਕੇ ਨਸ਼ੇ ਦੇ ਟੀਕੇ ਲਾਉਂਦੇ ਫਿਰਨ। ਮੈਂ ਗੱਲ ਆਪਣੀ ਸਿੱਧੀ ਮਨ ਦੀ ਕਰੂੰਗਾ ਵੀ ਜਿੱਦਾਂ ਮੇਰੇ ਪੰਜਾਬ ਦਾ ਮਾਹੌਲ ਹੁਣ ਬਣ ਗਿਆ ਆ, ਸ ਅਸੀਂ ਤੇ ਮਾਂ ਪਿਓ ਅੱਜ ਕੱਲ੍ਹ ਇਹੀ ਸੋਚਦਾ ਵੀ ਸਾਡਾ ਬੱਚਾ ਜਾਂ ਤਾਂ ਕੰਮਕਾਰ ਕਰੇ ਅਤੇ ਦੂਜਾ ਚੰਗੀ ਸੰਗਤ 'ਚ ਹੋਵੇ, ਹੋਰ ਮਾਂ ਪਿਓ ਨੂੰ ਕੁਛ ਨਹੀਂ ਚਾਹੀਦਾ। ਇਸ ਲਈ ਮੈਂ ਅੱਜ ਤੋਂ ਹੀ ਇਹਨਾਂ ਨੂੰ ਦਲੇਰ ਬਣਾਉਣਾ ਚਾਹੁੰਦਾ, ਇਹਨਾਂ ਨੂੰ ਅੱਜ ਤੋਂ ਹੀ ਬਰੇਵਪਣ ਦੇਣਾ ਚਾਹੁੰਦਾ ਵੀ ਅੱਜ ਤੋਂ ਹੀ ਇਹ ਇਹੋ ਜਿਹੇ ਕੰਮ ਕਰਨ ਵੀ ਜਿਹੜਾ ਇਹਨਾਂ ਨੂੰ ਨਸ਼ਿਆਂ ਵੱਲ ਜਾਂ ਹੋਰ ਮਾੜੀ ਸੰਗਤ ਵੱਲ ਜਾਣ ਦਾ ਇਹਨਾਂ ਨੂੰ ਮੌਕਾ ਹੀ ਨਾ ਮਿਲੇ। ਡਰ ਲੱਗਦਾ ਆ ਇਹ ਵੀ ਇਹ ਸਗੋਂ ਮੈਨੂੰ ਤਾਂ ਇਹ ਡਰ ਜ਼ਿਆਦਾ ਡਰ ਲੱਗਦਾ ਵੀ ਕਿਤੇ ਮੇਰਾ ਬੱਚਾ ਨਸ਼ਿਆਂ 'ਚ ਨਾ ਪੈ ਜੇ। ਇੱਦਾਂ ਦੇ ਕੰਮਾਂ 'ਚ ਕੋਈ ਮੈਨੂੰ ਡਰ ਨਹੀਂ ਲੱਗਦਾ। ਠੀਕ ਆ, ਹੁੰਦਾ ਆ ਥੋੜ੍ਹਾ ਬਹੁਤਾ ਵੀ ਮੈਂ ਮਾਂ ਪਿਓ ਮਾਂ ਜਾਂ ਪਿਓ ਅਸੀਂ ਅਤੇ ਇਹਨਾਂ ਦੇ ਬੱਚਿਆਂ ਦਾ ਖਿਆਲ ਰੱਖਣਾ ਸਾਡਾ ਫਰਜ਼ ਬਣਦਾ ਆ, ਪਰ ਜੇ ਮੈਂ ਇਹਨਾਂ ਨੂੰ ਅੱਜ ਤੋਂ ਹੀ ਸਿਖਾਵਾਂਗਾ ਨਾ, ਇਹ ਤਾਂ ਹੀ ਅੱਗੇ ਜਾ ਕੇ ਅਤੇ ਇਹੋ ਜਿਹੇ ਕੰਮ ਕਰ ਸਕਣਗੇ।
ਅੱਛਾ, ਉੱਥੇ ਬੱਚੇ ਜਦ ਪਹੁੰਚੇ ਸੀਗੇ ਉਹ ਵੀ ਖੁਸ਼ ਹੋਏ ਹੋਣਗੇ ਕਿਉਂਕਿ ਪਹਾੜ ਤੇ ਖਾਈਆਂ ਦੇ ਰਸਤੇ ਸੀਗੇ। ਸੋ ਸਭ ਤੋਂ ਪਹਿਲਾਂ ਰਸਤਾ ਕਿਹੜਾ ਸਫ਼ਰ ਕੀਤਾ? ਇੱਕ ਸਿੰਥਨ ਟੌਪ ਸੀਗਾ ਤੇ ਦੂਸਰੀ ਪਹਾੜੀ ਤੇ ਪਹਿਲੇ ਕਿਹੜੇ ਰਸਤੇ ਗਏ ਸੀਗੇ? ਮੁਸ਼ਕਲ ਕਿਹੜੀ ਲੱਗੀ? ਕਿ ਅਸਲ ਦੇ ਵਿੱਚ ਲੋਕਾਂ ਨੇ ਕਿਹਾ ਤਾਂ ਹੈ ਕਿ ਗਲਤ ਪੰਗਾ ਲੈ ਲਿਆ, ਪਰ ਲੱਗਦਾ ਕਿ ਪੰਗਾ ਗਲਤ ਸੀ ਜਾਂ ਸਹੀ ਸੀਗਾ?
ਗਲਤ ਸੀਗਾ। ਜੇ ਮਤਲਬ ਆਰਾਮ ਨਾਲ ਬਹਿ ਕੇ ਸੋਚਾਂ ਤਾਂ ਫਿਰ ਗਲਤ ਸੀਗਾ, ਪਰ ਜਦੋਂ ਤੋਂ ਇੱਦਾਂ ਮਤਲਬ ਤੁਸੀਂ ਘਰ ਆਉਂਦੇ ਜੇ, ਬੜਾ ਅੱਛਾ ਲੱਗਦਾ ਮਨ ਨੂੰ। ਮੇਰੇ ਬੱਚਿਆਂ ਨੇ ਬਹੁਤ ਮਤਲਬ ਉੱਥੇ ਇੰਜੋਏ ਕੀਤਾ ਬਹੁਤ ਜ਼ਿਆਦਾ। ਗੱਡੀ 'ਤੇ ਵੀ ਜਾਈਦਾ, ਪਰ ਗੱਡੀ 'ਤੇ ਇੰਨਾ ਜ਼ਿਆਦਾ ਇੰਜੋਏ ਨਹੀਂ ਕਰਦੇ, ਸੁੱਤੇ ਰਹਿੰਦੇ ਆ। ਠੀਕ ਹੈ ਜੀ, ਗੱਡੀ ਕਿਤੇ ਖਲੋਤੀ ਤੇ ਉਤਰ ਗਏ ਬਾਹਰ ਤੇ ਚਲੋ ਵੇਖ ਵਾਖ ਲਿਆ। ਪਰ ਜਿਹੜਾ ਰਸਤੇ ਦਾ ਸਫ਼ਰ ਆ ਨਾ, ਮਜ਼ਾ ਰਸਤੇ ਦਾ, ਕਹਿੰਦੇ ਨਾ ਮੰਜ਼ਿਲ ਦਾ ਮਜ਼ਾ ਨਹੀਂ ਹੁੰਦਾ, ਰਸਤੇ ਦਾ ਮਜ਼ਾ ਹੁੰਦਾ।
ਸਫ਼ਰ ਬਿਲਕੁਲ।
ਉਹ ਮਜ਼ਾ ਸਾਨੂੰ ਐਰਕੀ ਉਹ ਮਿਲ ਮਜ਼ਾ ਮਿਲਿਆ। ਉਸ ਮਜ਼ੇ ਪਿੱਛੇ ਜਿਹੜੇ ਖਤਰਾ ਸੀਗਾ ਨਾ, ਉਹ ਸਭ ਲੁਕ ਲੁਕ ਗਿਆ, ਉਹ ਸਾਰਾ ਖਤਰਾ ਲੁਕ ਗਿਆ, ਸਾਨੂੰ ਕੁਝ ਫੀਲ ਨਹੀਂ ਹੋਇਆ।
ਤੇ ਬੱਚਿਆਂ ਦੇ ਕੀ ਰਿਐਕਸ਼ਨ ਸੀਗੇ? ਬੱਚੇ ਡਰਦੇ ਸੀ ਜਾਂ ਬੱਚੇ ਖੁਸ਼ ਹੋ ਰਹੇ ਸੀਗੇ ਜਾਂ ਬੱਚਿਆਂ ਨੇ ਕਿਹਾ ਪਾਪਾ ਗੱਡੀ ਵਾਪਸ ਅੰਮ੍ਰਿਤਸਰ ਵੱਲ ਨੂੰ ਪਾ ਲਈ ਆਪਾਂ?
ਨਹੀਂ, ਮੇਰੇ ਬੱਚੇ ਡਰਦੇ ਨਹੀਂ ਗੇ, ਖੁਸ਼ ਹੁੰਦੇ ਸੀਗੇ, ਇੰਜੋਏ ਕਰਦੇ ਸੀਗੇ। ਜਦੋਂ ਅਸੀਂ ਗਏ ਨਾ ਸਿੰਥਨ ਟੋਪ, ਉੱਥੇ ਸਾਨੂੰ ਵੈਸੇ ਵੈਸੇ ਵੀ ਪੁਲਿਸ ਨੇ ਰੋਕ ਲਿਆ ਸੀਗਾ। ਪੰਜ ਸੱਤ ਕਿਲੋਮੀਟਰ ਪਹੁੰਚ ਪਹੁੰਚਣ ਨਹੀਂ ਦਿੱਤਾ ਸਾਨੂੰ ਉੱਥੇ ਸਿੰਥਨ ਟੋਪ, ਇੱਕ ਤਾਂ ਬੱਚਿਆਂ ਕਰਕੇ ਅਤੇ ਦੂਜਾ ਉੱਥੇ ਕਹਿੰਦੇ ਲੈਂਡ ਸਲਾਈਡ ਬਹੁਤ ਹੋ ਰਹੀ ਹੈ ਅਤੇ ਨਹੀਂ ਜਾਣ ਦਾ ਰਸਤਾ ਨਹੀਂ ਹੈਗਾ। ਚਲੋ ਅਸੀਂ ਉੱਥੇ ਬਰਫ਼ ਦੇ ਵਿੱਚ ਘੁੰਮੇ ਫਿਰੇ ਹਾਂ, ਠੀਕ ਹੈ ਜੀ। ਪਰ ਜਦੋਂ ਅਸੀਂ ਨੱਥਾ ਟੋਪ ਪਹੁੰਚੇ ਨਾ, ਉਹ ਇਹੋ ਜਿਹੀ ਪਹਾੜੀ ਸੀਗੀ ਖਤਰਨਾਕ ਵੀ ਇੱਕ ਵਾਰੀ ਉੱਥੇ ਅਸੀਂ ਨਾ ਦੋਵਾਂ ਜੀਆਂ ਨੇ ਰੋਕ ਕੇ ਨਾ ਸੋਚਿਆ ਵੀ ਭਾਈ ਜਾਈਏ ਕਿ ਨਾ ਜਾਈਏ, ਕਿਉਂਕਿ ਸਾਨੂੰ ਪਹਿਲਾਂ ਪਹਿਲਾਂ ਹੀ ਬੜੇ ਜਾਣੇ ਟੋਕ ਚੁੱਕੇ ਸੀਗੇ। ਕਿਤੇ ਭਾਈ ਪੈਟਰੋਲ ਪਵਾਈਦਾ, ਕਿਤੇ ਕੋਈ ਰੋਟੀ ਖਾਣੀ ਖਾਣਾ, ਕੋਈ ਨਿਆਣੇ ਵਾਸਤੇ ਚੀਜ਼ੀ ਲੈਣੀ, ਸਭ ਨੇ ਸਾਨੂੰ ਟੋਕਣਾ। ਕਿਸੇ ਕੋਲ ਰਸਤਾ ਪੁੱਛਣਾ ਸਾਨੂੰ, ਪਿਛਲੀ ਵਾਰੀ ਜਦੋਂ ਕਸ਼ਮੀਰ ਗਏ ਸੀ ਉਦੋਂ ਰਸਤਾ ਬੜੇ ਆਰਾਮ ਨਾਲ ਦੱਸਦੇ ਸੀਗੇ, ਐਤਕੀ ਕਿਸੇ ਨੂੰ ਅਸੀਂ ਰਸਤਾ ਵੀ ਪੁੱਛਣਾ ਨਾ, ਉਹ ਵੀ ਸਾਨੂੰ ਟੋਕਦਾ ਸੀ ਵੀ ਨਾ ਜਾਓ, ਨਾ ਜਾਓ। ਕਈ ਤੇ ਬਾਹਾਂ ਫੜਨ ਤੱਕ ਜਾਂਦੇ ਸੀਗੇ ਵੀ ਨਹੀਂ ਭਾਈ ਨਾ ਜਾਓ। ਅਤੇ ਬਸ ਫਿਰ ਪਹੁੰਚ ਗਏ ਕਹਿੰਦੇ ਕਹਿੰਦੇ।
ਅੱਛਾ, ਜਦੋਂ ਲੋਕੀ ਮਨਾ ਕਰਦੇ ਸੀ ਉਦੋਂ ਡਰ ਲੱਗਦਾ ਸੀ ਕਿ ਵਾਪਸੀ ਪਾ ਲਈਏ ਕਿ ਹੌਸਲਾ ਹੋਰ ਬੁਲੰਦ ਹੁੰਦਾ ਸੀਗਾ ਹੁਣ ਤੇ ਅੱਗੇ ਤੱਕ ਜਾ ਕੇ ਆਣਾ?
ਨਹੀਂ, ਹੌਸਲਾ ਤੇ ਬੁਲੰਦ ਹੁੰਦਾ ਸੀ, ਪਰ ਇੱਕ ਡਰ ਵੀ ਜ਼ਰੂਰ ਲੱਗਦਾ ਸੀਗਾ, ਕਿਉਂਕਿ ਜਦੋਂ ਅਸੀਂ ਨੱਥ ਮੈਂ ਉਹੀ ਗੱਲ ਕਰ ਰਿਹਾ ਵੀ ਜਦੋਂ ਅਸੀਂ ਨੱਥਾ ਟੌਪ ਪਹੁੰਚੇ ਸੀ ਨਾ, ਉੱਥੇ ਮਤਲਬ ਅਸੀਂ ਦਸ ਕੁ ਮਿੰਟ ਖਲੋ ਕੇ ਜਦੋਂ ਸਾਹਮਣੇ ਪਹਾੜੀ ਆਉਂਦੀ ਨਾ ਤੁਹਾਡੀ ਨਿਗਾਹ ਦੇ ਵਿੱਚ, ਜਦੋਂ ਯੂ ਟਰਨ ਲੈਂਦੇ ਜਦ ਪਹਾੜੀ ਸਾਹਮਣੇ ਆ ਜਾਂਦੀ ਆ, ਉਦੋਂ ਮਤਲਬ ਇੱਦਾਂ ਲੱਗਦਾ ਵੀ ਇਹਦੇ ਬਾਹਰ ਕਦੇ ਦੁਨੀਆ ਹੈ ਹੀ ਨਹੀਂ ਗੀ।
ਤੇ ਉਹ ਹੀ ਬਸ ਪੰਜ ਦਸ ਮਿੰਟ ਖਲੋ ਕੇ ਅਸੀਂ ਸੋਚਿਆ ਵੀ ਕਰੀਏ ਕੀ, ਜਾਈਏ ਕਿ ਵਾਪਸ ਜਾਈਏ। ਪਰ ਹੁਣ ਜਦੋਂ ਗਏ ਹੀ ਆ ਤੇ ਫਿਰ ਔਖਲੀ 'ਚ ਸਿਰ ਦਿੱਤਾ ਤੇ ਫਿਰ ਫਿਸਣ ਤੋਂ ਕੀ ਡਰਨਾ, ਅਸੀਂ ਪਹੁੰਚ ਗਏ ਹਾਂ ਜੀ ਉੱਥੇ।
ਕਹਿੰਦੇ ਲੋਕ ਦੂਜਿਆਂ ਦੇ ਰਿਕਾਰਡ ਤੋੜਦੇ ਨੇ, ਪਰ ਪੰਜਾਬੀ ਇੱਕ ਐਸੀ ਜਾਤ ਬਣਾਈ ਹੈ ਰੱਬ ਨੇ ਕਿ ਜਿਹੜੇ ਆਪਣੇ ਰਿਕਾਰਡ ਆਪੇ ਤੋੜੀ ਜਾਂਦੇ ਨੇ। ਸੋ ਇਹ ਰਿਕਾਰਡ ਤੋੜ ਕੇ ਮਜ਼ਾ ਆ ਰਿਹਾ ਹੁਣ ਕਿ ਲੱਗਦਾ ਅੱਗੇ ਦਾ ਵੀ ਇੱਕ ਐਡਵੈਂਚਰ ਨਵਾਂ ਮਿਲੇਗਾ, ਕੋਈ ਨਾ ਕੋਈ ਹੋਰ ਪਹਾੜੀ ਚੜਾਂਗੇ ਬੱਚਿਆਂ ਦੇ ਨਾਲ ਹੀ।
ਬਿਲਕੁਲ ਜੀ ਬਿਲਕੁਲ, ਅਸੀਂ ਤੇ ਉਦੋਂ ਦੇ ਸਰਚ ਕਰਨ ਦੇ ਹਾਂ, ਪੰਜਾਬੀ ਬਣੀ ਇਸੇ ਵਾਸਤੇ ਹੈਗੇ, ਸਾਡੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਹੱਥ ਰਹਿੰਦਾ ਆ, ਠੀਕ ਹੈ ਜੀ, ਤੇ ਅਸੀਂ ਬਣੇ ਇਸੇ ਵਾਸਤੇ ਹਾਂ, ਸਿੱਧੀ ਗੱਲ ਆ। ਤੇ ਲੇਹ ਲਦਾਖ ਮੇਰੇ ਬੱਚੇ ਤਾਂ ਸਗੋਂ ਆਉਂਦਿਆਂ ਮੈਨੂੰ ਕਹਿੰਦੇ ਕਹਿੰਦੇ ਭਾਜੀ ਸਕੂਟਰੀ ਆਪਣਾ ਗੱਡੀ ਵਗੈਰਾ ਠੀਕ ਨਾ ਕਰਾਓ, ਸਕੂਟਰੀ ਤੇ ਆਪਾਂ ਲੇਹ ਲਦਾਖ ਵੀ ਜਾਵਾਂਗੇ ਔਰ ਜਾਵਾਂਗੇ ਵੀ ਜ਼ਰੂਰ।
ਅੱਛਾ, ਜ਼ਿਆਦਾਤਰ ਜਦੋਂ ਘਰੋਂ ਨਿਕਲਦੇ ਆ ਇਸ ਸਫ਼ਰ ਦੇ ਲਈ ਅਕਸਰ ਤਿਆਰੀ ਹੁੰਦੀ ਹੈ ਪੂਰੀ ਕਿ ਰਸਤਾ ਕਿਸੇ ਦਾ ਵੀ ਤਰੀਕੇ ਦਾ ਮਿਲ ਸਕਦਾ, ਰਹਿਣਾ ਵੀ ਕਿਤੇ ਨਾ ਕਿਤੇ ਪੈ ਸਕਦਾ ਔਖੇ ਤਰੀਕੇ ਦੇ ਵਿੱਚ। ਸੋ ਘਰਦਿਆਂ ਨੇ ਮਨਾ ਨਹੀਂ ਸੀ ਕੀਤਾ ਜਾਂ ਧਰਮ ਪਤਨੀ ਨੇ ਨਹੀਂ ਸੀ ਕਿਹਾ ਵੀ ਯਾਰ ਅੱਜ ਰਹਿਣ ਦੀ, ਅਸੀਂ ਗੱਡੀ ਤੇ ਚੱਲ ਪੈਂਦੇ ਆ, ਵੀ ਔਖਾ ਹੋ ਸਕਦਾ ਸਾਡੇ ਲਈ?
ਮੇਰੇ ਘਰ ਦੇ ਮੈਨੂੰ ਮਨਾ ਕਰਦੇ ਆ, ਪਰ ਮੇਰੀ ਵਾਈਫ ਮੇਰੇ ਨਾਲ ਸਾਥ ਦਿੰਦੀ ਹੈ ਜੀ, ਜਿੱਥੇ ਆਖੋ ਉੱਥੇ ਬਹਿ ਜਾਂਦੀ ਹੈ, ਠੀਕ ਹੈ ਨਾ। ਤੇ ਇਸ ਕਰਕੇ ਬੰਦੇ ਦਾ ਹੌਸਲਾ ਹੋਰ ਵੀ ਵਾਧਾ ਜ਼ਿਆਦਾ ਵੱਧ ਜਾਂਦਾ, ਕਿਉਂਕਿ ਜਦੋਂ ਤੁਹਾਡਾ ਜੀਵਨ ਸਾਥੀ ਤੁਹਾਡੇ ਨਾਲ ਹੋਵੇ ਨਾ, ਤੁਹਾਨੂੰ ਕੋਈ ਕਿਸੇ ਦੀ ਮਤਲਬ ਪਰਵਾਹ ਨਹੀਂ ਰਹਿੰਦੀ, ਹੈ ਨਾ। ਤੇ ਇਸ ਕਰਕੇ ਮੇਰਾ ਹੌਸਲਾ ਬਣਿਆ ਰਿਹਾ ਸੀਗਾ।
ਤੁਸੀਂ ਦੱਸ ਰਹੇ ਸੀਗੇ ਕਿ ਸਿੰਥਨ ਟੋਪ ਤੋਂ ਬਾਅਦ ਤੁਸੀਂ ਕਿਤੇ ਨੀਚੇ ਗਏ ਸੀਗੇ ਰਸਤੇ ਦੇ ਵਿੱਚ ਤੇ ਉੱਥੇ ਦਾ ਐਕਸਪੀਰੀਅੰਸ ਬੜਾ ਵਧੀਆ ਰਿਹਾ ਸੀਗਾ। ਉਹ ਥੋੜਾ ਸਫ਼ਰ ਸਾਡੇ ਨਾਲ ਸ਼ੇਅਰ ਕਰੋਗੇ? ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਆਫ ਕੈਮਰਾ ਗੱਲਾਂ ਕੀਤੀਆਂ, ਸਾਡਾ ਵੀ ਮਨ ਸੀਗਾ ਕਿ ਐਡਵੈਂਚਰ ਕਰੀਏ, ਪਰ ਮਨ ਦੇ ਵਿੱਚ ਡਰ ਵੀ ਸੀਗਾ ਕਿ ਨਹੀਂ ਯਾਰ ਇਹ ਗਲਤ ਪੰਗਾ ਲੈ ਸਕਦੇ ਹਾਂ ਅਸੀਂ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਗੀ, ਗਲਤ ਪੰਗਾ ਸਿਰਫ ਇੱਕ ਨਾ ਸਕੂਟਰੀ ਤੇ ਇੱਕ ਡੇਢ ਸਾਲ ਦੀ ਬੱਚੀ ਕਰਕੇ ਸੀਗਾ, ਬਾਕੀ ਉੱਥੇ ਆਮ ਲੋਕ ਜਾਂਦੇ ਵੀ ਨੇ। ਤੇ ਕਈ ਲੋਕ ਮੈਨੂੰ ਮੇਰੇ ਕਮੈਂਟਾਂ 'ਚ ਕਹਿੰਦੇ ਵੀ ਆ ਵੀ ਕੋਈ ਗੱਲ ਨਹੀਂ, ਉੱਥੇ ਅਸੀਂ ਵੀ ਜਾ ਕੇ ਆਏ ਹਾਂ। ਪਰ ਗੱਲ ਇਹ ਵੀ ਡੇਢ ਸਾਲ ਦੀ ਬੱਚੀ ਔਰ ਉੱਪਰੋਂ ਸਕੂਟਰੀ, ਉੱਪਰੋਂ ਨੱਥਾ ਟੋਪ ਦੀ ਜਿਹੜੀ ਬਰਫ਼ ਹਵਾ ਆ ਨਾ, ਬਗੈਰ ਬਰਫ਼ ਤੋਂ ਹੀ ਇੰਨੀ ਠੰਡੀ ਹਵਾ ਆ ਨਾ, ਹੱਡ ਚੀਰਵੀਂ ਹਵਾ ਆ। ਜਦੋਂ ਅਸੀਂ ਉੱਥੋਂ ਨੱਥਾ ਟੋਪ ਤੋਂ ਉਤਰੋਂ, ਜਦੋਂ ਤੁਸੀਂ ਪਤਨੀ ਟੋਪ ਤੋਂ ਨੱਥਾ ਟੋਪ ਤੋਂ ਨੱਥਾ ਟੋਪ ਸਰਾਂਸਰ ਜਾਂਦੇ ਨਾ, ਤੁਹਾਨੂੰ ਫੇਰ ਉਸੇ ਰਸਤੇ ਹੀ ਵਾਪਸ ਆਉਣਾ ਪੈਂਦਾ ਆ। ਇਸ ਸਫ਼ਰ ਦਾ ਜਿਹੜਾ ਰੋਮਾਂਚਕਤਾ ਤੇ ਉਹ ਇਹੀ ਆ ਵੀ ਘੁੰਮ ਘੁਮਾ ਕੇ ਫੇਰ ਉੱਥੇ ਹੀ ਵਾਪਸ ਆਉਣਾ ਪੈਂਦਾ। ਜਦੋਂ ਅਸੀਂ ਸਨਾਸਰ ਪਹੁੰਚੇ, ਸਾਨੂੰ ਭਾਜੀ ਉੱਥੇ ਵੀ ਬੜੇ ਲੋਕਾਂ ਨੇ ਟੋਕਿਆ। ਅਸੀਂ ਕਿਸੇ ਦੇ ਰੋਟੀ ਖਾਣ ਬਹਿਣਾ, ਕਿਤੇ ਵੀ ਕੁਛ ਵੀ ਬਹਿਣਾ, ਸਾਨੂੰ ਸਰ ਨੇ ਟੋਕਣਾ ਵੀ ਪਹੁੰਚ ਕਿੱਦਾਂ ਗਏ ਤੁਸੀਂ ਭਾਜੀ ਇੱਥੇ ਬੱਚਿਆਂ ਨੂੰ ਲੈ ਕੇ, ਡੇਢ ਸਾਲ ਦੇ ਬੱਚਿਆਂ ਨੂੰ ਲੈ ਕੇ। ਸਾਨੂੰ ਮਤਲਬ ਇਹ ਹੁੰਦਾ ਸੀ ਵੀ ਯਾਰ ਇੰਨਾ ਕਿਹੜਾ ਅਸੀਂ ਪਹਾੜ ਤੋੜ ਲਿਆ। ਪਰ ਜਦੋਂ ਅਸੀਂ ਵਾਪਸ ਆਏ ਨਾ ਫਿਰ ਦੁਬਾਰਾ, ਮੈਂ ਆਪਣੀ ਵਾਈਫ ਨਾਲ ਸਲਾਹ ਕੀਤੀ, ਯਾਰ ਇੰਨਾ ਕੁਛ ਕਰਨ ਦੇ ਆ ਲੋਕੀ, ਸਾਨੂੰ ਇੰਨਾ ਡਾਂਟਣ ਦੇ ਆ, ਇੰਨਾ ਕੁਛ ਕਹਿਣ ਦੇ ਆ, ਇੱਕ ਵਾਰੀ ਕੰਫਰਮ ਤੇ ਕਰੀਏ ਵਾਕਈ ਕੋਈ ਨਹੀਂ ਆਇਆ। ਅਸੀਂ ਫਿਰ ਉੱਪਰ ਗਏ ਨਾ, ਜਦੋਂ ਨੱਥਾ ਟੋਪ ਦੁਬਾਰਾ ਵਾਪਸ ਜਾਈਦਾ ਉੱਥੇ ਫਿਰ ਵਾਪਸ ਪਤਨੀ ਟੋਪ ਆਉਣਾ ਪੈਂਦਾ ਆ। ਜਦੋਂ ਅਸੀਂ ਨੱਥਾ ਟੋਪ ਗਏ, ਉਦੋਂ ਅਸੀਂ ਉੱਥੇ ਇੱਕ ਦੁਕਾਨਦਾਰ, ਉਹਦੀ ਅਸੀਂ ਸਪੈਸ਼ਲ ਬਾਈਟ ਲਈ ਵੀ ਭਾਈ ਅਸੀਂ ਇਹ ਕੰਮ ਕਰ ਚੁੱਕੇ ਹਾਂ। ਉਹ ਵਾਕਈ ਕਹਿੰਦਾ ਕਹਿੰਦਾ ਨਹੀਂ ਬਾਈ, ਤੁਹਾਡੀ ਉਮਰ 'ਚ ਬੱਚਿਆਂ ਦੇ ਨਾਲ ਸਕੂਟਰੀ ਤੇ ਅਜੇ ਤੱਕ ਕੋਈ ਵੀ ਨਹੀਂ ਆਇਆ ਜੇ, ਗੱਡੀਆਂ ਤੇ ਆਉਂਦੇ ਆ ਜੀ ਸਦਕੇ ਆਉਂਦੇ, ਬੱਚਿਆਂ ਦੇ ਨਾਲ ਸਕੂਟਰੀ ਤੇ ਕੋਈ ਵੀ ਨਹੀਂ ਆਇਆ।
ਅਸੀਂ ਪਰਿਵਾਰ ਨਾਲ ਗੱਲ ਕਰਦੇ ਹਾਂ, ਬੱਚਿਆਂ ਨਾਲ ਗੱਲ ਕਰਦੇ ਹਾਂ, ਕਿਉਂਕਿ ਜਿਹੜਾ ਬੱਚਿਆਂ ਦਾ ਸਫ਼ਰ ਹੁੰਦਾ, ਅੱਜ ਕੱਲ੍ਹ ਦੇ ਬੱਚੇ ਤੁਸੀਂ ਦੇਖਦੇ ਹੋ ਕਿ ਛੋਟੀ ਮੋਟੀ ਵੀ ਸੱਟ ਲੱਗਦੀ ਹੈ ਤਾਂ ਬੱਚੇ ਰੋਣ ਲੱਗ ਜਾਂਦੇ ਨੇ। ਬੱਚੇ ਨਾਲ ਜੇਕਰ ਗੱਲ ਕਰਦੇ ਹਾਂ ਤਾਂ ਕਿਵੇਂ ਦਾ ਐਕਸਪੀਰੀਅੰਸ ਰਿਹਾ? ਬੱਚਾ ਡਰਦਾ ਸੀ, ਖੁਸ਼ ਹੁੰਦਾ ਸੀਗਾ? ਗੱਲ ਕਰ ਲੈਂਦੇ ਹਾਂ। ਕੀ ਨਾਮ ਹੈ ਤੁਹਾਡਾ?
ਸਤਵਿੰਦਰ ਸਿੰਘ।
ਕਿੰਨੀ ਉਮਰ ਹੈ ਤੁਹਾਡੀ?
ਪੰਜ ਸਾਲ।
ਅੱਛਾ, ਕਿਵੇਂ ਦਾ ਲੱਗਾ ਉੱਥੇ? ਡਰ ਲੱਗਦਾ ਸੀ ਜਾਂ ਖੁਸ਼ ਹੁੰਦੇ ਸੀਗੇ?
ਮ- ਮੈਨੂੰ ਤੇ ਬਹੁਤ ਲੱਗਾ ਹੀ ਨਹੀਂ ਡਰ।
ਡਰ ਨਹੀਂ ਲੱਗਾ, ਖੁਸ਼ ਹੋਏ ਸੀਗੇ?
ਹਾਂਜੀ।
ਫਿਰ ਜਾਓਗੇ ਇਸ ਤਰ੍ਹਾਂ ਕਿਤੇ ਜਾਂ ਇਸ ਤੋਂ ਵੀ ਉੱਪਰ ਪਹਾੜੀ ਤੇ ਜਾਓਗੇ?
ਇਸ ਤੋਂ ਵੀ ਉੱਪਰ ਅਸੀਂ ਤੇ ਜਾਵਾਂਗੇ ਪਹਾੜੀ ਤੇ।
ਉੱਥੇ ਵੀ ਬੜੀ ਜਾਓਗੇ। ਤੁਹਾਨੂੰ ਉੱਥੇ ਕੋਈ ਮਿਲਿਆ ਸੀਗਾ ਜਿਨ੍ਹਾਂ ਨੇ ਮਨਾ ਕੀਤਾ ਕਿ ਤੁਸੀਂ ਨਹੀਂ ਆਣਾ ਸੀਗਾ, ਰਸਤਾ ਵੱਡਾ ਹੈਗਾ, ਔਖਾ ਹੈਗਾ ਰਸਤਾ?
ਹਾਂਜੀ, ਸਾਰਿਆਂ ਨੇ ਰੋਕਿਆ ਪਰ ਅਸੀਂ ਗਏ ਅੱਗੇ।
ਅੱਗੇ ਗਏ ਸੀਗੇ। ਫੌਜੀ ਵੀਰ ਵੀ ਮਿਲੇ ਸੀਗੇ ਤੁਹਾਨੂੰ ਉੱਥੇ?
ਹਾਂਜੀ।
ਕੀ ਕਹਿੰਦੇ ਸੀ?
ਇਹ ਕਹਿੰਦੇ ਨਾ ਜਾਓ, ਪਰ ਅਸੀਂ ਗਏ ਗਏ।
ਵਾਹ ਜੀ ਵਾਹ, ਤੁਸੀਂ ਬੱਚੇ ਦਾ ਹੌਸਲਾ ਦੇਖੋ ਕਿ ਉੱਥੇ ਲੋਕਾਂ ਨੇ, ਫੌਜੀ ਵੀਰਾਂ ਨੇ ਵੀ ਕਿਹਾ ਕਿ ਤੁਸੀਂ ਅੱਗੇ ਨਾ ਜਾਓ, ਔਰ ਬੱਚਾ ਕਹਿ ਰਿਹਾ ਨਹੀਂ, ਅਸੀਂ ਅੱਗੇ ਗਏ ਆ ਤੇ ਅੱਗੇ ਜਾ ਕੇ ਹੀ ਰਵਾਂਗੇ। ਉਹਨਾਂ ਦੀ ਧਰਮ ਪਤਨੀ ਨਾਲ ਗੱਲ ਕਰ ਲੈਂਦੇ ਆ ਵੀ ਕਿਉਂਕਿ ਹਮਸਫਰ ਦਾ ਸਾਥ ਬਹੁਤ ਜ਼ਰੂਰੀ ਹੁੰਦਾ ਹਰ ਸਫ਼ਰ ਦੇ ਵਿੱਚ, ਹਰ ਜ਼ਿੰਦਗੀ ਦਾ ਇੱਕ ਅਹਿਮ ਰੋਲ ਹਮਸਫਰ ਦਾ ਨਿਭਾਇਆ ਜਾਂਦਾ। ਸੋ ਗੱਲਬਾਤ ਕਰ ਲੈਂਦੇ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਜਿੰਦਰ ਕੌਰ।
ਸੋ ਕਿਵੇਂ ਦਾ ਐਕਸਪੀਰੀਅੰਸ ਸੀਗਾ? ਕਿਉਂਕਿ ਲੱਗਦਾ ਨਹੀਂ ਨਵਾਂ ਐਡਵੈਂਚਰ ਕੀਤਾ ਤੁਹਾਡੇ ਵੱਲੋਂ ਵੀ, ਤੁਸੀਂ ਕਹਿ ਰਹੇ ਸਾਥ ਦਿੱਤਾ ਗਿਆ ਪੂਰਾ, ਮਨਾ ਨਹੀਂ ਸੀ ਕੀਤਾ ਯਾਰ ਗੱਡੀ ਤੇ ਚੱਲਦੇ, ਐਕਟਿਵਾ ਤੇ ਮਹਿੰਗਾ ਪੈ ਸਕਦਾ?
ਨਹੀਂ, ਦਰਅਸਲ ਅਸੀਂ ਦੋਨੋਂ ਇੱਕੋ ਜਿਹੇ, ਨਾ ਤਾਂ ਅਸੀਂ ਡਰਦੇ ਹਾਂ। ਸਲਾਹ ਕੀਤੀ ਤਾਂ ਚੱਲੇ ਚੱਲ ਪਏ, ਕੋਈ ਡਰ ਨਹੀਂ, ਕੋਈ ਕੁਛ ਨਹੀਂ, ਨਾ ਮੈਂ ਮਨਾ ਕੀਤਾ ਨਾ
ਮਿਲੇ ਵਰਤੇ ਉੱਥੇ ਲੋਕਾਂ ਨੇ ਮਨਾ ਕੀਤਾ, ਕਈਆਂ ਨੇ ਕਿਹਾ ਵੀ ਹੋਵੇਗਾ ਅੱਗੇ ਜਾ ਸਕਦੇ ਹੋ। ਉੱਥੋਂ ਦਾ ਮੌਸਮ ਕੀ ਕੀ ਐਕਸਪੀਰੀਅੰਸ ਰਿਹਾ ਸੀਗਾ ਉੱਥੇ?
ਮੌਸਮ ਤਾਂ ਜੀ ਫਿਰ ਇੰਨੀ ਉੱਚੀ ਪਹਾੜੀ 'ਤੇ ਚਲੇ ਗਏ, ਮੌਸਮ ਤਾਂ ਬਰਫੀਲੀ ਹਵਾ ਠੰਡੀ, ਤਾਂ ਬਹੁਤ ਜਾਣਿਆਂ ਨੇ ਰੋਕਿਆ। ਦੇਖਦੇ ਸੀ ਨਾ ਦੋ ਬੱਚੇ, ਇੰਨੇ ਛੋਟੇ ਛੋਟੇ ਬੱਚੇ ਲੈ ਕੇ ਆ ਗਏ ਜੇ ਤੁਸੀਂ, ਅੱਗੇ ਨਾ ਜਾਓ, ਅੱਗੇ ਠੰਡ ਬਹੁਤ ਹੋ ਜਾਂਦੀ, ਬਰਫੀਲੀ ਹਵਾ ਏ। ਤੇ ਅਸੀਂ ਕਿਹਾ ਨਹੀਂ, ਅਸੀਂ ਜਾਣਾ ਹੁਣ, ਅਸੀਂ ਇੱਥੋਂ ਤੱਕ ਆ ਗਏ ਹਾਂ ਨੱਥਾ ਟੋਪ ਤੱਕ, ਤਾਂ ਅੱਗੇ ਵੀ ਚੱਲਦੇ ਹਾਂ, ਸਿੰਥਨ ਟੋਪ ਵਗੈਰਾ ਸਾਰੇ ਪਾਸੇ।
ਸਿੰਥਨ ਟੌਪ ਤੱਕ ਵੀ ਗਏ।
ਅਸੀਂ ਕਿਹਾ ਨਹੀਂ, ਹੁਣ ਜਾਵਾਂਗੇ ਜਾਵਾਂਗੇ, ਡਰ ਵਾਲੀ ਕੋਈ ਗੱਲ ਨਹੀਂ ਆ।
ਅੱਛਾ, ਆਪਣੀ ਉਮਰਾਂ ਦਾ ਪਤਾ ਹੈ ਕਿ ਅਸੀਂ ਵੱਡੇ ਹਾਂ, ਪਰ ਬੱਚਿਆਂ ਦਾ ਡਰ ਲੈ ਕੇ ਕਿਤੇ ਨਾ ਕਿਤੇ ਕਿਸਮਤ ਦਾ ਡਰ ਸੀਗਾ ਵੀ ਯਾਰ ਕਿਸਮਤ ਕੀ ਪਤਾ ਕਿਹੜੇ ਪਾਸੇ ਲੈ ਜੇ, ਰਹਿਣ ਦੀਏ ਜਾਂ ਜਾ ਕੇ ਵਧੀਆ ਲੱਗੇਗਾ, ਕੀ ਸੀਗਾ?
ਮੈਨੂੰ ਤਾਂ ਕੋਈ ਡਰ ਨਹੀਂ ਲੱਗਾ, ਨਾ ਮੈਂ ਡਰਦੀ ਹਾਂ ਨਾ ਮੇਰੇ ਬੱਚੇ ਡਰਦੇ ਆ। ਅਤੇ ਅੱਜ ਬੱਚਿਆਂ ਨੂੰ ਅਸੀਂ ਇਸ ਤਰ੍ਹਾਂ ਕੁਛ ਦਿਖਾਵਾਂਗੇ, ਲੈ ਕੇ ਜਾਵਾਂਗੇ, ਅੱਜ ਤੋਂ ਇਹਨਾਂ ਨੂੰ ਟ੍ਰੇਨ ਕਰਾਂਗੇ ਅਤੇ ਅੱਗੇ ਵੀ ਜਾਂਦੇ ਰਹਿਣਗੇ। ਫਿਰ ਅੱਜ ਹੀ ਅਸੀਂ ਘਬਰਾਈ ਜਾਵਾਂਗੇ ਤਾਂ ਬੱਚੇ ਫਿਰ ਕਿਸ ਤਰ੍ਹਾਂ ਅੱਗੇ ਬਰੇਵ ਹੋਣਗੇ? ਅਤੇ ਡਰ ਵਾਲੀ ਤਾਂ ਕੋਈ ਗੱਲ ਨਹੀਂ, ਬਸ ਚੱਲਦੇ ਗਏ, ਬਸ ਪਰਮਾਤਮਾ ਦੀ।
ਸੋ ਘਰਦਿਆਂ ਨੇ ਮਨਾ ਕੀਤਾ ਸੀਗਾ ਕਿ ਸਾਡਾ ਮੁੰਡਾ ਤਾਂ ਮੰਨ ਰਿਹਾ, ਤੂੰ ਤਾਂ ਮੰਨ ਲਾ ਸਾਡੀ, ਇਸ ਤਰ੍ਹਾਂ ਕਿਸੇ ਨੇ ਕਿਹਾ ਹੋਵੇ ਵੀ ਯਾਰ ਅੱਜ ਰਹਿਣ ਦੋ, ਤੁਸੀਂ ਐਕਟਿਵਾ ਤੇ ਨਾ ਜਾਓ, ਘਰ ਆਪਣਾ ਗੱਡੀ ਤੇ ਚਲੇ ਜਾਓ?
ਮੰਮੀ ਪਾਪਾ ਮਨਾ ਕਰਦੇ ਸੀ ਇਹਨਾਂ ਦੇ ਨਾਨੀ ਨਾਨੂ, ਉਹ ਬਹੁਤ ਡਰਦੇ ਆ ਅਤੇ ਮਨਾ ਵੀ ਕਰਦੇ ਸੀ, ਜਾਂ ਕਹਿੰਦੇ ਸੀ ਜਾਣਾ ਤਾਂ ਗੱਡੀ 'ਤੇ ਜਾਓ। ਗੱਡੀ 'ਤੇ ਤਾਂ ਹਰ ਸਾਲ ਜਾਈਦਾ ਏ, ਬਸ ਇਸ ਵਾਰ ਸਲਾਹ ਕੀਤੀ ਕਿ ਨਹੀਂ, ਗੱਡੀ 'ਤੇ ਨਹੀਂ, ਐਕਟਿਵਾ 'ਤੇ ਚੱਲਦੇ ਹਾਂ।
ਮਾਹੌਲ ਸੀਗਾ ਜਾਂ ਖੁਸ਼ੀ ਕਿਵੇਂ ਦੀ ਮਨਾਈ, ਕਿਵੇਂ ਸਵਾਗਤ ਹੋਇਆ ਘਰ ਦੇ ਵਿੱਚ?
ਇਹਨਾਂ ਨੂੰ ਅਸੀਂ ਸਵੇਰੇ ਫੋਨ ਕਾਲ ਕੀਤੀ ਸੀ, ਵੈਸੇ ਤਾਂ ਫੋਨ ਹੀ ਨਹੀਂ ਲੱਗਦੇ ਪਹਿਲਾਂ, ਫਿਰ ਜਦੋਂ ਵਾਪਿਸ ਥੋੜ੍ਹਾ ਅੱਗੇ ਆ ਗਏ ਤਾਂ ਕਾਲ ਕੀਤੀ ਇਹਨਾਂ ਨੂੰ ਕਿ ਅਸੀਂ ਅੱਜ ਪਹੁੰਚ ਜਾਣਾ ਹੈ। ਫਿਰ ਮੰਮੀ ਪਾਪਾ ਪਿੱਛੇ ਡਰਦੇ ਹੀ ਫੋਨ ਕਰਦੇ ਰਹਿੰਦੇ ਸੀ, ਤੁਹਾਡਾ ਫੋਨ ਨਹੀਂ ਲੱਗਦਾ। ਫਿਰ ਜਦੋਂ ਫੋਨ ਲੱਗਿਆ, ਸ਼ਾਮ ਤੱਕ ਨੌ ਦਸ ਵਜੇ ਤੱਕ ਅਸੀਂ ਵਾਪਸ ਪਹੁੰਚ ਜਾਣਾ। ਤੇ ਨਾਲ ਨਾਲ ਥੋੜ੍ਹਾ ਬਹੁਤਾ ਇਹਨਾਂ ਨੂੰ ਦੱਸਿਆ ਵੀ ਕਿ ਬਹੁਤ ਜਾਣੇ ਰੋਕਦੇ ਸੀ ਸਾਨੂੰ ਰਸਤੇ 'ਚ, ਮਨਾ ਕਰਦੇ ਸੀ, ਨਾਲੇ ਤਾਂ ਗੁੱਸੇ ਹੋਣ ਕਿ ਫਿਰ ਤੁਸੀਂ ਚੱਲੇ ਕਿਉਂ ਗਏ ਜੇ ਤੁਹਾਨੂੰ ਘਰ ਦੇ ਗੁੱਸੇ ਹੁੰਦੇ ਸੀ। ਤੇ ਫਿਰ ਇਹਨਾਂ ਨੇ ਸਾਡੇ ਆਉਣ ਦਾ ਗਲੀ ਗੁਆਂਢ ਨੂੰ ਵੀ ਸੱਦਿਆ, ਕਾਫੀ ਸਵਾਗਤ ਕੀਤਾ, ਢੋਲ ਢਮਾਕਾ, ਕਾਫੀ ਮਸਤੀ ਕੀਤੀ, ਨੱਚੇ ਨੁੱਚੇ ਵੀ ਬਹੁਤ।
ਸੋ ਇਹ ਸੀਗਾ ਇੱਕ ਪਰਿਵਾਰ ਜੋ ਨਵਾਂ ਤੋਂ ਨਵਾਂ ਐਡਵੈਂਚਰ ਕਰਕੇ ਅੱਗੇ ਆਇਆ। ਅੱਛਾ, ਬੱਚੇ ਨੂੰ ਮੈਂ ਇੱਕ ਵਾਰ ਪੁੱਛਣਾ ਚਾਹੂੰਗਾ, ਤੁਸੀਂ ਜਦੋਂ ਘਰ ਵਾਪਸ ਆਏ ਸੀਗੇ ਤਾਂ ਘਰੇ ਜਿਹੜਾ ਸਵਾਗਤ ਹੋਇਆ ਤੁਹਾਡਾ, ਉਹ ਜ਼ਿਆਦਾ ਖੁਸ਼ੀ ਵਾਲਾ ਸੀਗਾ ਜਾਂ ਪਹਾੜੀਆਂ ਖੁਸ਼ੀ ਵਾਲੀਆਂ ਸੀਗੀਆਂ?
ਸਾਡੇ ਵਾਸਤੇ ਤਾਂ ਦੋਵੇਂ ਖੁਸ਼ੀ ਵਾਲੇ ਸੀ।
ਵਾਹ ਜੀ ਵਾਹ। ਤੁਸੀਂ ਕਹਿ ਸਕਦੇ ਹੋ ਕਿ ਕਿੰਨੀ ਉਮਰ ਹੈ ਤੁਹਾਡੀ?
ਪੰਜ ਸਾਲ।
ਪੰਜ ਸਾਲ। ਇਹ ਬੱਚਾ ਪੰਜ ਸਾਲ ਦਾ ਜੋ ਗੱਲਾਂ ਕਰਦਾ, ਕਹਿ ਸਕਦੇ ਹਾਂ ਕਿ ਜੇਕਰ ਅਸੀਂ ਅੱਜ ਬੱਚਿਆਂ ਨੂੰ ਰੋਕਦੇ ਟੋਕਦੇ ਹਾਂ ਤਾਂ ਕਿਤੇ ਨਾ ਕਿਤੇ ਉਹ ਬੱਚਿਆਂ ਦੇ ਜ਼ਿਹਨ ਦੇ ਵਿੱਚ ਜ਼ਰੂਰ ਜਾਂਦਾ। ਸੋ ਇਹ ਬੱਚਾ ਜੋ ਐਡਵੈਂਚਰ ਕਰਕੇ ਆਇਆ ਤਾਂ ਗੱਲਾਂ ਵੀ ਪੰਜ ਸਾਲ ਤੋਂ ਵੱਧ ਕੇ ਹੀ ਕਰਦਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਕਿ ਪਿਓ ਦੇ ਰਿਕਾਰਡ ਇਹ ਬੱਚਾ ਹੀ ਤੋੜੇਗਾ, ਕਿਉਂਕਿ ਪਿਓ ਜਿਸ ਹਿਸਾਬ ਦੇ ਨਾਲ ਐਡਵੈਂਚਰ ਬੱਚਿਆਂ ਦੇ ਨਾਲ ਕਰ ਰਿਹਾ, ਡੇਢ ਸਾਲ ਦੀ ਬੱਚੀ, ਪੰਜ ਸਾਲ ਦੇ ਬੱਚੇ ਦੇ ਨਾਲ ਇਹ ਐਡਵੈਂਚਰ ਕਰਨਾ ਐਕਟਿਵਾ ਦੇ ਉੱਤੇ, ਉਹ ਵੀ ਆਫ ਰੋਡਿੰਗ, ਕਿਤੇ ਨਾ ਕਿਤੇ ਬਹੁਤ ਮੁਸ਼ਕਿਲ ਸੀਗਾ। ਪਰ ਚਰਚਾ ਦੇ ਵਿੱਚ ਜਿਵੇਂ ਬਣੇ ਹੋਏ ਸੀਗੇ, ਕਹਿ ਸਕਦੇ ਆ ਕਿ ਇਹ ਇੰਨੇ ਔਖੇ ਸਫ਼ਰ ਦੇ ਵਿੱਚ ਵੀ ਹਮਸਫਰ ਦਾ ਸਾਥ ਹੋਣਾ ਬਹੁਤ ਜ਼ਰੂਰੀ ਹੁੰਦਾ। ਸੋ ਪੰਜਾਬੀ ਜਿਵੇਂ ਰਿਕਾਰਡ ਤੋੜਦੇ ਆਏ ਨੇ, ਦੂਜਿਆਂ ਦੇ ਤਾਂ ਤੋੜਦੇ ਆਏ ਨੇ, ਆਪਣੇ ਰਿਕਾਰਡ ਵੀ ਆਪ ਹੀ ਤੋੜਦੇ ਆਏ ਨੇ। ਹੁਣ ਦੇਖਣਾ ਕਿ ਭਵਿੱਖ ਦੇ ਵਿੱਚ ਹੋਰ ਕਿਹੜੇ ਪੰਜਾਬੀ ਨੇ ਜਿਹੜੇ ਵੱਡੇ ਤੋਂ ਵੱਡੀ ਚੋਟੀ ਤੱਕ ਆਪਣੇ ਇਸ ਤਰੀਕੇ ਨਾਲ ਰਿਕਾਰਡ ਤੋੜਦੇ ਹੋਣਗੇ, ਤੇ ਉਹ ਵੀ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ ਜਿੱਥੇ ਪੰਜਾਬੀ ਆਪਣੀ ਜਾਤ, ਆਪਣੀ ਪੰਜਾਬੀ ਦਾ ਨਾਮ ਰੋਸ਼ਨ ਕਰਨਗੇ। ਜੁੜੇ ਰਹੋ Surkhab Tv ਦੇ ਲਈ, ਮੈਂ ਦਮਨਦੀਪ ਸਿੰਘ ਅੰਮ੍ਰਿਤਸਰ।